ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਸਤਾਰਾਂ ਦਸੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਅੱਜ ਦੀ ਸਲਾਈਡ ਸ਼ੁਰੂ ਕਰਨ ਜਾ ਰਹੇ ਹਾਂਗੇ। ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਪਾਣੀ ਬਚਾਓ, ਜ਼ਿੰਦਗੀ ਬਚਾਓ। ਬੱਚਿਓ, ਜੇਕਰ ਪਾਣੀ ਹੈ ਤਾਂ ਹੀ ਸਾਡੀ ਜ਼ਿੰਦਗੀ ਹੈਗੀ। ਬੇਟਾ, ਜੇਕਰ ਅਸੀਂ ਪਾਣੀ ਖਤਮ ਕਰ ਲਿਆ ਤਾਂ ਸਾਡੀ ਜ਼ਿੰਦਗੀ ਖਤਮ ਹੋ ਜਾਵੇਗੀ। ਤਾਂ ਬੱਚਿਓ, ਸਾਨੂੰ ਹਮੇਸ਼ਾ ਹੀ ਪਾਣੀ ਦੀ ਬਚਤ ਕਰਨੀ ਚਾਹੀਦੀ ਹੈਗੀ। ਜਿੱਥੇ ਪਾਣੀ ਵੇਸਟ ਹੋ ਰਿਹਾ ਹੈਗਾ, ਉੱਥੇ ਸਾਨੂੰ ਪਾਣੀ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸਰਹੰਦ ਵਿਖੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਬਾਰੇ ਵਜ਼ੀਰ ਖਾਨ ਨੂੰ ਕਿਸ ਨੇ ਸੂਚਨਾ ਦਿੱਤੀ ਸੀ? ਬੇਟਾ, ਇੱਕ ਉਹਨਾਂ ਦਾ ਗੰਗੂ ਨਾਮ ਦਾ ਰਸੋਈਆ ਸੀ, ਜੋ ਮਾਤਾ ਗੁਜਰੀ ਨੂੰ ਆਪਣੇ ਘਰ ਲੈ ਗਿਆ, ਬੱਚਿਆਂ ਨੂੰ ਆਪਣੇ ਘਰ ਲੈ ਗਿਆ ਸੀ। ਤਾਂ ਮਾਤਾ ਗੁਜਰੀ ਕੋਲੇ ਕਾਫੀ ਸੋਨੇ ਦੀਆਂ ਮੋਹਰਾਂ ਸਨ। ਤਾਂ ਬੇਟਾ, ਉਹ ਗੰਗੂ ਰਾਮ ਦਾ ਰਸੋਈਆ ਮੋਹਰਾਂ ਦੇਖ ਕੇ ਬੇਈਮਾਨ ਹੋ ਗਿਆ ਅਤੇ ਉਹਦੇ ਦਿਲ ਦੇ ਵਿੱਚ ਲਾਲਚ ਆ ਗਿਆ ਸੀ। ਉਹਨੂੰ ਇਹ ਸੀ ਕਿ ਮੈਂ ਮਾਤਾ ਗੁਜਰੀ ਨੂੰ, ਬੱਚਿਆਂ ਨੂੰ ਕੈਦ ਕਰਵਾ ਕੇ ਜੋ ਸੋਨੇ ਦੇ ਗਹਿਣੇ, ਜੋ ਸੋਨੇ ਦੀਆਂ ਮੋਹਰਾਂ ਗੀਆਂ, ਮੈਂ ਉਹ ਆਪ ਪ੍ਰਾਪਤ ਕਰ ਲਵਾਂਗਾ। ਤਾਂ ਬੇਟਾ, ਮਾਤਾ ਗੁਜਰੀ ਬਾਰੇ ਅਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਜੋ ਸੂਚਨਾ ਹੈਗੀ, ਉਹ ਗੰਗੂ ਨਾਮ ਦੇ ਰਸੋਈਏ ਨੇ ਦਿੱਤੀ ਸੀ। ਕਿਹਨੇ ਪੁੱਤਰ? ਗੰਗੂ ਨਾਮ ਦੇ ਰਸੋਈਏ ਨੇ। ਬੇਟਾ, ਨੈਕਸਟ, ਠੰਡੇ ਬੁਰਜ ਵਿੱਚ ਕੈਦ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਨੂੰ ਦੁੱਧ ਪਿਆਉਣ ਦੀ ਸੇਵਾ ਕਿਸ ਨੇ ਕੀਤੀ ਸੀ? ਤਾਂ ਬੇਟਾ, ਇਹ ਸੇਵਾ ਕੀਤੀ ਸੀ ਭਾਈ ਮੋਤੀ ਲਾਲ ਮਹਿਰਾ ਜੀ ਨੇ। ਕਿਹਨੇ ਬੇਟਾ? ਭਾਈ ਮੋਤੀ ਲਾਲ ਮਹਿਰਾ ਜੀ ਨੇ। ਬੇਟਾ, ਨੈਕਸਟ, ਧਰਤੀ ਲਈ ਊਰਜਾ ਦਾ ਮੁੱਖ ਸੋਮਾ ਕਿਹੜਾ ਹੈ? ਬੇਟਾ, ਧਰਤੀ ਲਈ ਊਰਜਾ ਦਾ ਮੁੱਖ ਸੋਮਾ ਸੂਰਜ ਹੈਗਾ। ਬੇਟਾ, ਨੈਕਸਟ, ਸਤਰੰਗੀ ਪੀਂਘ ਵਿੱਚ ਕਿੰਨੇ ਰੰਗ ਹੁੰਦੇ ਹਨ? ਬੇਟਾ, ਸਤਰੰਗੀ ਪੀਂਘ ਦੇ ਵਿੱਚ ਸੱਤ ਰੰਗ ਹੁੰਦੇ ਨੇ ਬੇਟਾ, ਤਾਂ ਕਰਕੇ ਇਹਨਾਂ ਨੂੰ ਸਤਰੰਗੀ ਪੀਂਘ ਕਿਹਾ ਜਾਂਦਾ ਹੈਗਾ। ਕਿੰਨੇ ਪੁੱਤਰ? ਸੱਤ ਰੰਗ। ਬੇਟਾ, ਨੈਕਸਟ, ਪੌਦੇ ਹਵਾ ਤੋਂ ਕਿਹੜੀ ਗੈਸ ਪ੍ਰਾਪਤ ਕਰਦੇ ਹਨ ਜਾਂ ਪੌਦੇ ਹਵਾ ਤੋਂ ਕਿਹੜੀ ਗੈਸ ਲੈਂਦੇ ਹਨ? ਤਾਂ ਬੇਟਾ, ਪੌਦੇ ਹਵਾ ਤੋਂ ਕਾਰਬਨ ਡਾਈਆਕਸਾਈਡ ਲੈਂਦੇ ਹਨ। ਕਿਹੜੀ ਪੁੱਤਰ ਗੈਸ? Carbon dioxide gas. ਬੇਟਾ, ਇਹ ਸਾਡੇ ਅੱਜ ਦੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਅਸੀਂ ਸੋਲਵ ਕਰ ਲਏ। ਹੁਣ ਬੇਟਾ, ਅਸੀਂ ਅੱਗੇ ਇੰਗਲਿਸ਼ ਦੇ ਵਰਡ ਸਟਾਰਟ ਕਰ ਰਹੇ ਹਾਂਗੇ। ਪਹਿਲਾ ਕੀ ਹੈਗਾ? S C H double O L, ਬੇਟਾ ਸਕੂਲ। ਬੇਟਾ, ਅਸੀਂ ਸਕੂਲ ਨੂੰ ਸਕੂਲ ਹੀ ਬੋਲ ਦਾਂਗੇ ਜਾਂ ਬੇਟਾ ਅਸੀਂ ਬੋਲਾਂਗੇ ਪਾਠਸ਼ਾਲਾ ਜਾਂ ਵਿਦਿਆਲਿਆ। ਬੇਟਾ, next, C H double O S E, ਬੇਟਾ ਚੂਜ਼। ਬੇਟਾ, ਚੂਜ਼ ਹੁੰਦਾ ਚੁਣਨਾ, ਚੋਣ ਕਰਨੀ, ਛਾਂਟੀ ਕਰਨਾ ਜਾਂ ਬੇਟਾ ਅਲੱਗ ਕਰਨਾ।
ਬੇਟਾ, next, R double O F, roof। ਬੇਟਾ, ਰੂਫ ਹੁੰਦੀ ਆ ਛੱਤ ਜਾਂ ਟਿਕਾਣਾ। ਬੇਟਾ, ਪੜ੍ਹ ਕਹਿੰਦੇ ਵੀ ਇਹ ਮੇਰਾ ਛੱਤ ਹੈ, ਮੇਰਾ ਟਿਕਾਣਾ ਇਹੀ ਹੈਗਾ। ਬੇਟਾ, next, S C double O T E R। ਬੇਟਾ, ਸਕੂਟਰ। ਬੇਟਾ, ਸਕੂਟਰ ਹੁੰਦਾ ਸਕੂਟਰ ਜਾਂ ਦੋ ਪਹੀਆ ਵਾਹਨ। ਤਾਂ ਬੇਟਾ, last, T double O L, tool। ਬੇਟਾ, ਟੂਲ ਹੁੰਦਾ ਸੰਦ ਜਾਂ ਬੇਟਾ ਔਜ਼ਾਰ ਜਾਂ ਜੰਤਰ। ਤਾਂ ਬੱਚਿਓ, ਇਹ ਆਪਣੇ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਸਵੇਰੇ ਮਾਰਨਿੰਗ ਸਲਾਈਡ ਪੜ੍ਹ ਕੇ ਆਉਣੀ ਹੈਗੀ ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਸਲਾਈਡ ਦੇਖ ਕੇ, ਵੀਡੀਓ ਪਾ ਦੇਖ ਕੇ ਸਲਾਈਡ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਣ। ਤਾਂ ਸਾਰੇ ਅਧਿਆਪਕ ਸਾਥੀਆਂ ਦਾ ਤੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।